ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਮਾਛੀਆਂ ਕਲਾਂ। ਇਹ ਰਾਹੋਂ ਰੋਡ ਦੇ ਉੱਤੇ ਪਿੰਡ ਪੈਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਬਹੁਤ ਵਧੀਆ ਭਾਈ, ਤੁਸੀਂ ਦੱਸੋ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ?
ਭਾਈ, ਪਹਿਲਾਂ ਤੁਸੀਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸੋ ਜੀ।
ਬਾਈ, ਨਾਮ ਮੇਰਾ ਕਰਨ ਆ ਜੀ, ਪਿੰਡ ਮੇਰਾ ਮਾਛੀਆਂ, ਜ਼ਿਲ੍ਹਾ ਲੁਧਿਆਣਾ ਪੈਂਦਾ ਬਾਈ।
ਠੀਕ ਹੈ।
ਰਾਹੋਂ ਰੋਡ ਤੋਂ 1 ਕਿਲੋਮੀਟਰ ਅੰਦਰ ਨੂੰ ਆ ਕੇ ਵੀਰੇ ਆਪਣਾ ਪਿੰਡ ਪੈ ਜਾਂਦਾ, ਠੀਕ ਹੈ ਜੀ?
ਠੀਕ ਹੈ ਭਾਜੀ। ਭਾਜੀ, ਇੱਕ ਵਾਰ ਮੋਬਾਈਲ ਨੰਬਰ ਦੱਸਿਓ।
ਹਾਂਜੀ। ਮੋਬਾਈਲ ਨੰਬਰ ਵੀਰੇ 7607298883 ਆ ਵੀਰੇ। ਜੇ ਕਿਸੇ ਨੇ WhatsApp ਕਰਨਾ, 9814548919 ਵੀਰੇ।
ਠੀਕ ਹੈ ਵੀਰੇ, ਠੀਕ ਹੈ। ਵੀਰੇ, ਅੱਜ ਫਿਰ ਕਿੰਨੇ ਨਗ ਲਿਆਏ ਹੋ?
ਅੱਜ ਵੀਰੇ ਚਾਰ ਨਗ ਆ ਜੀ ਆਪਣੇ ਕੋਲ, ਰਾਤ ਹੀ ਆਇਆ ਵੀਰੇ ਇਹ ਵੰਸ਼।
ਠੀਕ ਹੈ ਜੀ।
ਹਾਂਜੀ, ਚਾਰੇ ਹੀ ਆਪਣੇ ਕੋਲ ਤਾਜ਼ੇ ਹੀ ਆ ਸਮਝ ਲਓ, ਇੱਕ ਗੱਭਣ ਵਿੱਚ, ਤਿੰਨ ਸੂਈਆਂ ਸਵਾਈਆਂ ਵੀਰੇ ਆਪਣੇ ਕੋਲ।
ਠੀਕ ਹੈ, ਠੀਕ ਹੈ ਵੀਰੇ। ਵੀਰੇ, ਫਿਰ ਪਹਿਲੇ ਨੰਬਰ ਵਾਲੀ ਗੱਭਣ ਤੋਂ ਸ਼ੁਰੂ ਕਰ ਲਈਏ?
ਆਜੋ ਵੀਰੇ, ਇੱਧਰ ਆਇਓ jersey ਤੋਂ।
ਠੀਕ ਹੈ ਵੀਰੇ, ਪਹਿਲਾਂ ਇਹਦੀ ਡਿਟੇਲ ਦੱਸੋ।
ਵੀਰੇ ਆਪ ਇਹ ਮੂੰਹੋਂ ਚਾਰ ਦੰਦ ਆ।
ਠੀਕ ਹੈ।
ਠੀਕ ਆ, ਤੇ ਇਹ ਪਲੂਣ ਪਹਿਲੇ ਸੂਏ ਸੂਣੀ ਆ ਵੈੜੀ।
ਠੀਕ ਹੈ, ਠੀਕ ਹੈ ਵੀਰੇ।
ਤੇ ਯਾਨੀ ਕਿ 15 ਦਿਨ ਇਹਦੇ ਬਾਕੀ ਪਏ ਆ, ਉਸ ਹਿਸਾਬ ਨਾਲ ਮੇਰਾ ਵੀਰ ਕੋਈ ਜੱਜਮੈਂਟ ਜੀ ਲਾ ਲਵੇ।
ਠੀਕ ਹੈ, ਠੀਕ ਹੈ।
ਠੀਕ ਆ, ਦੇਖ।
ਅਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਕਰੀਓ ਹਲੇ।
ਉਸ ਹਿਸਾਬ ਨਾਲ ਕਰ ਲਓ, ਥਾਨ ਥੁਣ ਮੁੱਠੀ ਦਾ ਥਾਨ ਲੱਗਿਆ ਵੰਸ਼ ਵੀਰੇ, ਬਹੁਤ ਵਧੀਆ।
ਠੀਕ ਹੈ, ਠੀਕ ਹੈ। ਕੱਲਾ ਕੱਲਾ ਲੱਗਾ ਹੈ। ਪਹਿਲਨ ਸੂਣਾ ਭਾਜੀ, ਕਿੰਨਾ ਕੁ ਦੁੱਧ ਦੇ ਦੂਗੀ ਪਹਿਲਨ?
ਬਹੁਤ। ਵੀਰੇ ਆਪਾਂ ਕਹਿਣ ਨੂੰ ਤਾਂ ਕਹਿ ਨਹੀਂ ਸਕਦੇ ਹਾਂ, ਲੋਕੀ ਕਹਿੰਦੇ 17 18 ਕਿਲੋ ਦਾ, ਆਪਾਂ ਉਹ ਨਹੀਂ ਕਹਿੰਦੇ, ਜਾਣੀ ਕਿ ਜੱਜਮੈਂਟ ਆਪਣੇ ਹਿਸਾਬ ਨਾਲ ਕੋਈ ਲਾ ਲਵੇ, ਮੇਰੇ ਮੁਤਾਬਕ ਜਾਣੀ ਕਿ 13 14 ਲੀਟਰ ਚਵਾ ਦੂ ਦੁੱਧ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਇੱਕ ਵਾਰ ਮੂੰਹ ਇੱਧਰ ਕਰੋ, ਫੇਸ ਬਿਊਟੀ ਦਿਖਾਉਂਦੇ ਆ ਜੀ jersey ਦੀ।
ਆਇਆ ਵੀਰੇ। ਚਾਰ ਦੰਦ ਵੱਛੀ ਆ, ਦੇਖ ਵੀਰੇ।
ਅੱਛਾ, ਠੀਕ ਹੈ, ਠੀਕ ਹੈ।
ਦਿਖਾ ਦੇ ਦੰਦ ਵੀ ਅਗਲੇ ਨੂੰ।
ਇੱਕ ਵਾਰੀ ਦੰਦ ਵੀ ਚੈੱਕ ਕਰ ਲਓ, ਬਾਈ ਕਹਿੰਦਾ ਚਾਰ ਦੰਦ ਹੈਗੀ ਆ।
ਪਿਓਰ ਚਾਰ ਦੰਦ ਆ, ਜਿੱਦਾਂ ਮਰਜ਼ੀ ਅਗਲਾ ਸੌਦਾ ਹੋ ਜੇ, ਚੈੱਕ ਕਰਕੇ ਲਿਆ ਸਕਦਾ ਮੁੱਠੀ ਆ।
ਬਸ ਠੀਕ ਹੈ, ਠੀਕ ਹੈ ਵੀਰੇ। ਠੀਕ ਹੈ ਵੀਰੇ, ਉਹਦਾ ਠੰਡੀ ਪੂਰੀ ਆ?
ਪੂਰੀ ਠੰਡੀ ਵੀਰੇ, ਦੇਖ ਜਿੱਦਾਂ ਜਿੱਦਾਂ ਮਰਜ਼ੀ।
ਆ ਦੇਖ ਲਓ, ਜਿਵੇਂ ਮਰਜ਼ੀ ਹੱਥ ਤੋਂ ਫੇਰੋ। ਕੱਦ ਕੁੱਦ ਇਹਦਾ ਪੂਰਾ ਹੈਗਾ ਜਰਸੀਆਂ ਦੇ ਹਿਸਾਬ ਨਾਲ।
ਵੱਡੀ ਪੰਜਾਬ ਵਾਲੀ jersey ਆ ਵੀਰੇ, ਛੋਟੀ ਨਹੀਂ ਹੈਗੀ।
ਠੀਕ ਹੈ, ਠੀਕ ਹੈ ਵੀਰੇ, ਇੱਕ ਵਾਰ ਫਿਰ ਬਾਹਰ ਕੱਢ ਲਓ।
ਆਜੋ ਵੀਰੇ, ਅੱਜ ਤੋਹਫੇ ਹੀ ਦੇਣੇ ਆ ਵੰਸ਼ ਵੀਰੇ ਚਾਰੇ ਹੀ ਆਪਾਂ ਬਾਈਆਂ ਨੂੰ।
ਬਸ ਠੀਕ ਹੈ, ਠੀਕ ਹੈ ਵੀਰੇ। ਇੱਕ ਵਾਰ ਤੁਸੀਂ ਫੇਸ ਬਿਊਟੀ ਚੈੱਕ ਕਰੋ, ਪੰਜਾਬ ਵਾਲੀ jersey 'ਚ ਪੈਂਦੀ ਆ। ਅਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਕਰਿਓ। ਬਾਈ ਕਹਿੰਦਾ ਹਲੇ 15 ਕੁ ਦਿਨ ਕੱਢਦੀ ਹੈਗੀ ਆ, ਪਹਿਲਾਂ ਸੂਣਾ ਇਹਨੇ। ਲੰਬਾਈ ਲੰਬੂਈ ਵੀ ਪੂਰੀ ਆ, ਕੱਦ ਕੁੱਦ ਵੀ ਪੂਰਾ ਹੈਗਾ। ਬਾਈ, ਇਹਦੀ ਫਿਰ ਜਾਇਜ਼ ਜਿਹੀ ਡਿਮਾਂਡ ਕਰ ਲਓ।
ਤੇ ਵੀਰੇ ਆਪਾਂ ਲੈਣ ਦੇਣੀ ਆ ਦੱਸਣਾ 45,000 ਰੁਪਇਆ ਮੁੱਲ ਆ, ਜੈਸੀਆਂ ਨੋ ਦੇ ਵਿੱਚ 42,000 ਚ ਦੇਣੀ ਆ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਵੀਰੇ। ਬਾਈ ਦੇ ਤੁਹਾਨੂੰ ਪਤਾ ਅੱਗੇ ਵੀ ਜਾਇਜ਼ ਹੁੰਦੇ ਹੈਗੇ ਆ। ਬਾਈ ਕਹਿੰਦਾ 42,000 ਦੀ ਦੇ ਦਾਂਗੇ, ਬਾਕੀ ਬਾਈ ਮਾੜਾ ਮੋਟਾ ਮਾਨ ਕਰ ਦਿਓ ਆਏਗਾ ਇਹਦਾ।
ਮਾਨ ਤਾਨ ਵੀਰੇ ਕਰ ਦਾਂਗੇ, ਜ਼ਿਆਦਾ ਨਹੀਂ ਹੋਊ, ਥੋੜਾ ਹੋਊਗਾ, 150 ਦਾ ਛੋਟ ਛੱਪਾ।
ਠੀਕ ਹੈ, ਠੀਕ ਹੈ ਵੀਰੇ।
ਰਾਤ ਆਈਆਂ ਦਿਲ ਨਹੀਂ ਆ ਰਹੀਆਂ, ਰੰਭੀ ਜਾਂਦੀਆਂ ਵੀਰੇ ਇਹ।
ਠੀਕ ਹੈ ਵੀਰੇ, ਆ ਫਿਰ 2 ਨੰਬਰ ਵਾਲੀ ਡਿਟੇਲ ਦੱਸੋ।
ਆਜੋ ਵੀਰੇ, ਵੀਰੇ ਤਾਜੀ ਸੂਈ ਆ ਬੈੜੀ ਇਹ।
ਠੀਕ ਹੈ, ਠੀਕ ਹੈ।
ਇਹਨੂੰ ਸੂਈ ਨਾਲ ਚੌਥਾ ਤੋਂ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ ਵੀਰੇ, ਮਗਰ ਕੀ ਹੈ?
ਮਗਰ ਬੱਚੀ ਆ, ਮਗਰ ਡੱਬੇ ਦੀ ਬਹੁਤ ਵਧੀਆ ਬੱਚੀ ਆ ਮਗਰ ਇਹਦੇ,
ਅੱਛਾ, ਮਗਰ ਵੱਛੀ ਹੈ। ਆਹ ਦੇਖੋ ਵੱਛੀ ਦੇਖੋ, ਬਾਈ ਕਹਿੰਦਾ ਮਗਰ ਹੈਗੀ ਆ।
ਠੀਕ ਹੈ ਜੀ।
ਦੁੱਧ ਭਾਈ ਕਿੰਨਾ ਕੁ ਹੈਗਾ ਉਸ ਟਾਈਮ?
ਦੁੱਧ ਵੀਰੇ ਇਸ ਟਾਈਮ ਇਹ ਥੱਲੇ ਹੋਊਗਾ 10 ਤੋਂ 11 ਲੀਟਰ ਆ, ਜਾਣੀ ਕਿ ਨਾ ਬੈੜੀ ਇਹ ਵੀਰੇ ਵੰਸ਼ 4-5 ਦਿਨ ਪਹਿਲੇ ਸੂ ਪਈ ਸੀ, ਦੁੱਧ ਤਾਂ ਨਹੀਂ ਤਾਂ 15-16 ਕਿਲੋ ਚਵਾ ਜਾਂਦੀ ਬੈੜੀ।
ਠੀਕ ਹੈ, ਠੀਕ ਹੈ, ਠੀਕ ਹੈ,
ਹੁਣ ਵੀ ਕਰ ਜੂ ਜੇ ਮੇਰਾ ਵੀਰ ਕੋਈ ਸਾਂਭ ਲੂਗਾ ਬੈੜੀ ਨੂੰ, ਠੀਕ ਹੈ ਜੀ।
ਠੀਕ ਹੈ। ਉਹ ਤਾਂ ਥਣ ਥੁਣ ਪੂਰਾ ਚੰਗਾ ਲੱਗਾ, ਪੂਰੇ ਗੈਪ 'ਚ ਲੱਗਾ ਹੋਇਆ ਆ, ਦੇਖੋ ਤੁਸੀਂ।
ਪੂਰੀ ਵਧੀਆ ਥਾਣ ਦੀ ਸੀਲ ਬਹੁਤ ਆ ਵੰਸ਼ ਦੇ,
ਠੀਕ ਹੈ, ਇੱਕ ਵਾਰ ਮੇਰੇ ਹੱਥ ਤੋਂ ਫੇਰ ਦੋ।
ਵੱਡੀ ਬੈੜੀ ਆ, ਜਿੱਦਾਂ ਮਰਜ਼ੀ ਕੋਈ ਛੋਟੀ ਬੈੜੀ ਨਾ ਮੰਨ ਕੇ ਆਇਓ, ਠੀਕ ਆ।
ਹਾਂਜੀ ਹਾਂਜੀ, ਕੱਦ ਕੁੱਦ ਵੀ ਇਹਦਾ ਤੁਸੀਂ ਦੇਖੋ ਵਧੀਆ ਹੈਗਾ, ਕੱਦ ਵਜਨ ਚੰਗਾ ਹੈਗਾ ਇਹਦਾ, ਫੈਟ ਫੂਡ ਵੀ ਇਹਦੀ ਚੰਗੀ ਆਊਗੀ।
ਗਰਮੀ ਵਾਲਾ ਤੋਹਫਾ ਹੀ ਆ, ਬਹੁਤ ਵਧੀਆ ਉਹ ਥਣ ਚਵਾਈ ਬਹੁਤ ਵਧੀਆ। ਜੇ ਕੋਈ ਨਾ ਚਾਰਾਂ ਡੰਗਰਾਂ 'ਚ ਆਪਾਂ ਇੱਕ ਬੇਨਤੀ ਕਰ ਦਿੰਦੇ ਹਾਂ, ਜੇ ਕੋਈ ਵੀ ਨੁਕਸ ਹੋਊਗਾ, ਭਾਰ ਪਿੱਛਾ, ਕੋਈ ਸੱਪਲ, ਕੋਈ ਝੂਲਦੀ ਹੋਣਾ, ਆਪਾਂ ਜ਼ਿੰਮੇਵਾਰ ਵੰਸ਼ ਵੀਰੇ ਬੈਠੇ ਆ, ਠੀਕ ਹੈ ਤੇ ਨਹੀਂ ਹਨਾ।
ਠੀਕ ਹੈ, ਠੀਕ ਹੈ, ਠੀਕ ਹੈ, ਬਸ ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਆਪਾਂ ਨੂੰ ਵਾਰ-ਵਾਰ ਨਹੀਂ ਇੱਕ ਇੱਕ ਬੈੜੀ ਤੇ ਕਹਿ ਹੁਣ ਆਪਾਂ ਪਹਿਲਾਂ ਹੀ ਕਹਿ ਦਿੰਦੇ ਹਾਂ, ਠੀਕ ਹੈ ਤੇ ਨਹੀਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਵੀਰੇ। ਇਹ ਵੀ ਇੱਕ ਵਾਰ ਬਾਹਰ ਕੱਢ ਲਓ। ਇਹ ਭਾਈ ਕਿੰਨਵੇਂ ਸੂਏ ਸੂਣਾ ਹੈ? ਸੂਈ ਹੀ ਆ?
ਤੀਜੇ ਸੂਏ ਵੀਰੇ ਵੰਸ਼ ਸੂਈ ਆ ਇਹ।
ਅੱਛਾ, ਤੋਰਾ ਤੋਰਾ ਚੈੱਕ ਕਰੋ, ਕੱਦ ਵਜਨ ਵੀ ਚੰਗਾ ਹੈਗਾ, ਥਣ ਥੁਣ ਵੀ ਪੂਰਾ ਚੰਗਾ ਲੱਗਾ ਹੋਇਆ, ਲੰਬਾਈ ਲੰਬੂਈ ਵੀ ਦੇਖੋ। ਮਗਰ ਇਹਦੇ ਵੱਛੀ ਹੈਗੀ ਆ ਤੇ ਬਾਈ ਕਹਿੰਦਾ 10-11 ਕਿਲੋ ਦੁੱਧ ਹੈਗਾ ਇਸ ਟਾਈਮ। ਬਾਈ ਕਿੰਨਾ ਕੁ ਦੁੱਧ ਕਰ ਜੂਗੀ ਤੁਹਾਡੇ ਹਿਸਾਬ ਨਾਲ?
ਬਾਈ ਮੇਰੇ ਹਿਸਾਬ ਨਾਲ ਤਾਂ ਵੰਸ਼ ਜਾਣੀ ਕਿ ਜਿੱਡੀ ਬੈੜੀ ਇਹਨੂੰ 14-15 ਲੀਟਰ ਤਾਂ ਨਾਰਮਲੀ ਚੋਣਾ ਚਾਹੀਦਾ ਦੁੱਧ, ਠੀਕ ਹੈ ਤੇ ਨਹੀਂ, ਠੀਕ ਹੈ ਤੇ ਨਹੀਂ।
ਬਸ ਠੀਕ ਆ, ਇੰਨਾ ਕੁ ਤਾਂ ਦੇ ਦੂਗੀ ਭਾਜੀ, ਇੰਨਾ ਕੁ ਦੇ ਦੂਗੀ।
ਬਾਕੀ ਵੱਡੀ ਬੈੜੀ ਕੋਈ ਛੋਟੀ ਬੈੜੀ ਨਹੀਂ ਹੈਗੀ, ਠੀਕ ਹੈ ਨਾ।
ਹਾਂਜੀ ਹਾਂਜੀ, ਕੱਦ ਕੁੱਦ ਤੁਸੀਂ ਇੱਕ ਵਾਰ ਦੇਖੋ, ਲੰਬਾਈ ਲੰਬੂਈ ਦੇਖੋ ਪੂਰੀ ਚੰਗੀ ਆ।
ਥਣ ਚਵਾਈ ਬਹੁਤ ਵਧੀਆ, ਕੋਈ ਛਰਲਾ ਛਿੱਟਾ ਨਹੀਂ ਹੈਗਾ।
ਤੁਹਾਨੂੰ ਇੱਕ ਵਾਰ ਤੁਸੀਂ ਨੇੜਿਓਂ ਚੈੱਕ ਕਰੋ। ਬਾਈ ਇਹਦੀ ਫਿਰ ਜਾਇਜ਼ ਜੀ ਡਿਮਾਂਡ ਕਰੋ।
ਜਿੱਦਾਂ ਵੀਰੇ ਵੰਸ਼ ਤੈਨੂੰ ਪਤਾ ਹੀ ਤਾਜ਼ੀਆਂ ਬੜੀਆਂ ਦੀ ਡਿਮਾਂਡ ਕੀ ਚੱਲ ਰਹੀ ਹੈ ਨਾ, ਆਪਾਂ ਪਰ ਜਾਇਜ਼ ਹੀ ਆਪਣੇ ਮੁੱਲ ਚੱਲ ਆਪਾਂ ਕਿਸੇ ਪਰ ਆਪਾਂ ਅੱਜ ਮੁੱਲ ਹੀ ਉਦਾਂ ਦੇ ਕਰਨੇ, ਮੇਰੇ ਵਪਾਰੀ ਭਰਾ ਵੀ ਲੈ ਕੇ ਆਪਣੇ ਤੋਂ ਵੇਚ ਸਕਣ, ਠੀਕ ਹੈ ਨਾ ਮਾਲ ਵੀ ਅਗਲੇ ਵੀ ਰੋਟੀ ਕਮਾ ਸਕਣ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ।
ਆਪਾਂ ਉਹ ਨਹੀਂ ਕਰਨਾ ਵੀ 80 80 ਲੈਣਾ, 60 60 ਲੈਣਾ ਹਨਾ, ਵੀ ਪਹਿਲੇ ਅਗਲੇ ਨੂੰ ਆਪਾਂ ਉਹੀ ਹਿਸਾਬ ਨਾਲ ਮੁੱਲ ਕਰਨੇ ਜਿਹੜਾ ਅਗਲਾ ਵੀ ਜਾ ਕੇ ਵੇਚ ਸਕੇ, ਠੀਕ ਆ।
ਹਾਂਜੀ ਹਾਂਜੀ, ਬਸ ਠੀਕ ਹੈ ਵੀਰੇ,
ਮੁੱਲ ਵੰਸ਼ ਦਾ 50,000 ਰੁਪਈਆ, ਆਪਾਂ ਯੈਸ ਜਾਂ ਨੋ 45,000 ਦੀ ਦੇ ਦੇਣੀ, ਵਿੱਚ ਛੋਟ ਛੱਪਾ ਕਰ ਦਾਂਗੇ, ਠੀਕ ਆ।
ਬਸ ਠੀਕ ਹੈ, ਠੀਕ ਹੈ। ਬਾਈ ਮਗਰ ਵੱਛੀ ਹੈਗੀ ਆ, 45,000 ਚ ਬਾਈ ਕਹਿੰਦਾ ਮਾੜਾ ਮੋਟਾ ਮਾਨ ਹੋ ਜਾਊਗਾ।
ਤਾਜੀ ਸੂਈ ਬੈੜੀ ਆ, ਮਗਰ ਬੱਚੀ ਆ ਇਹਦੇ। ਹਾਂਜੀ
ਆਜੋ ਭਾਈ ਫਿਰ 3 ਨੰਬਰ ਵਾਲੀ ਗਾਂ ਤੇ ਆਜੋ।
ਆ ਜਾ ਵੰਸ਼, ਡਰਦੀ ਆ ਥੋੜੀ ਜਿਹੀ।
ਵੀਰੇ ਇਹਦੀ ਡਿਟੇਲ ਦੱਸੋ ਪਹਿਲਾਂ।
ਵੀਰੇ ਇਹ ਦੂਏ ਸੂਏ ਬੈੜੀ ਸੂਈ ਹੋਈ ਆ, ਕਬੂਤਰ ਤਾਂ ਬੱਚਾ ਹੀ ਆ, ਦੇਖ ਲੈ ਵੰਸ਼ ਵੀਰੇ,
ਠੀਕ ਹੈ, ਹਾਂਜੀ ਹਾਂਜੀ, ਇੱਕ ਵਾਰ ਤੁਸੀਂ ਫੇਸ ਬਿਊਟੀ ਚੈੱਕ ਕਰੋ, ਇੱਕ ਵਾਰ ਨੇੜੇ ਫੇਸ ਬਿਊਟੀ ਚੈੱਕ ਕਰੋ।
ਡਰਦੀ ਆ ਥੋੜੀ ਕੈਮਰੇ ਤੋਂ ਵੰਸ਼।
ਹਾਂਜੀ ਹਾਂਜੀ, ਕੱਦ ਕੁੱਦ ਵੀ ਭਾਜੀ ਇਹਦਾ ਵਧੀਆ ਹੈਗਾ, ਫੁੱਲ ਵੱਡਾ ਹੈਗਾ ਕੱਦ।
ਹਾਂਜੀ ਫੁੱਲ ਵੱਡੀ ਵੈੜ ਆ ਵੀਰੇ, ਫਾਰਮ ਵਾਲੀ ਬੱਚੀ ਆ, ਕੋਈ ਛੋਟੀ ਨਾ ਮੰਨੇ ਇਹਨੂੰ ਮੇਰਾ ਭਰਾ, ਠੀਕ ਆ।
ਇੱਕ ਵਾਰ ਤੁਸੀਂ ਅਡਰ ਕੁਆਲਿਟੀ ਦੇਖੋ ਇਹਦੀ, ਪੂਰਾ ਕੰਪੈਕਟ ਅਡਰ ਹੈਗਾ, ਥਣ ਥੁਣ ਵੀ ਕੱਲਾ ਕੱਲਾ ਲੱਗਾ, ਪੂਰੇ ਗੈਪ 'ਚ ਲੱਗਾ ਹੋਇਆ, ਕੱਦ ਵਜਨ ਇਹਦਾ ਪੂਰਾ ਹੈਗਾ।
ਫੁੱਲ ਵੱਡੀ ਵੈੜੀ ਆ ਵੰਸ਼।
ਵੀਰੇ ਇਹਦੀ ਡਿਟੇਲ ਦੱਸੋ।
ਵੀਰੇ ਇਹ 1.5 ਤੋਂ 2 ਮਹੀਨਿਆਂ ਦੀ ਸੂਈ ਹੋਈ ਆ ਵੈੜੀ, ਮਗਰ ਇਹਦੇ ਬੱਚੀ ਸੀ, ਮੱਛੀ ਮਾਲਕ ਨੇ ਦਿੱਤੀ ਨਹੀਂ, ਆਪਣੇ ਕੋਲ ਵੀਡੀਓ ਵੀ ਹੈਗੀ, ਸਾਰਾ ਸਬੂਤ ਹੈਗਾ ਨਾ।
ਅੱਛਾ ਅੱਛਾ,
ਜੇ ਕੋਈ ਭਰਾ ਕਹੇਗਾ ਵੀ ਤੁਸੀਂ ਸਾਨੂੰ ਦਿਖਾ ਦਿਓ, ਆਪਾਂ ਨੂੰ ਦਿਖਾ ਵੀ ਦੇਵਾਂਗੇ, ਠੀਕ ਆ, ਠੀਕ ਆ ਤੇ ਨਹੀਂ।
ਬਸ ਠੀਕ ਹੈ, ਬਸ ਠੀਕ ਹੈ, ਠੀਕ ਹੈ ਵੀਰੇ।
ਇਹ ਫਿਰ ਦੁੱਧ ਹੈਗਾ ਵੰਸ਼ ਇਸ ਟਾਈਮ 16 ਤੋਂ 17 ਲੀਟਰ ਦੇ ਵਿੱਚ ਵਿੱਚ ਆ, ਯਾਨੀ ਕਿ 15 ਅਗਲਾ ਖੁੱਲਾ ਮੰਨ ਕੇ ਆ ਜਾਵੇ, ਠੀਕ ਆ, ਲੀਟਰ ਵਾਲਾ।
ਬਸ ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੋਗੇ 15 ਕਿਲੋ ਦੀ?
ਤਸੱਲੀ ਕਰਾ ਕੇ ਵੀਰੇ ਕੋਈ ਆਪਣੀ ਲੈ ਕੇ ਜਾਵੇ ਹਨਾ, ਬਾਲਟੀ ਲੀਟਰ ਆਪਣਾ ਅਗਲਾ ਘਰੋਂ ਲੈ ਆਵੇ, ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਫੇਰ ਅਗਲਾ ਪੈਸੇ ਦੇਵੇ ਬੰਚ ਆਪਾਂ ਨੂੰ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ, ਬਸ ਠੀਕ ਹੈ। ਉੱਦਾਂ ਵੀਰੇ ਠੰਡੀ ਹੈ ਪੂਰੀ?
ਪੂਰੀ ਠੰਡੀ ਹੈ ਬੰਚ, ਜਿੱਦਾਂ ਮਰਜ਼ੀ ਕਹਿੰਦੇ,
ਜਿਵੇਂ ਮਰਜ਼ੀ ਹੱਥ ਫੇਰ ਲਓ, ਕੈਮਰੇ ਤੋਂ ਮਾੜਾ ਮੋਟਾ ਪਸ਼ੂ ਡਰਦਾ, ਹੱਥ ਜਿਵੇਂ ਮਰਜ਼ੀ ਫੇਰੀ ਚੱਲੋ।
ਜਿੱਦਾਂ ਮਰਜ਼ੀ ਬੈਠਾ ਰਹੇ, ਠੀਕ ਹੈ ਤੇ ਨਹੀਂ?
ਅਡਰ ਵੀ ਵੀਰੇ ਨੇ ਕੰਪੈਕਟ ਰੱਖਣਾ ਹੈਗਾ, ਪੂਰਾ ਫਿਟਿੰਗ ਵਾਲਾ ਹੈਗਾ ਅਡਰ।
ਜੇ ਕੋਈ ਸਾਂਭ ਲੂ ਵੰਸ਼ ਹੁਣ ਵੀ 20 ਤੋਂ ਪਲੱਸ ਹੀ ਦੁੱਧ ਕਰ ਜੂ, ਜੇ ਮੇਰਾ ਭਰਾ ਕੋਈ ਸਾਂਭ ਲੂਗਾ। ਤਾਜੀ ਸੂਈ ਵਹਿੜੀ ਆ ਇਹ ਵੀਰੇ, ਹੁਣ ਮੰਡੀਓਂ ਲਈ ਸੀ, ਠੀਕ ਆ, ਜਗਰਾਵਾਂ ਵਾਲੀ ਮੰਡੀ ਤੋਂ ਲਈ ਸੀ, 1,06,000 ਦੀ ਵਹਿੜੀ ਲਈ ਸੀ ਉਹਨਾਂ ਨੇ ਉੱਥੋਂ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਵੀਰੇ। ਹਾਂਜੀ ਹਾਂਜੀ, ਠੀਕ ਹੈ। ਅੱਛਾ, ਹਾਂਜੀ
ਤੇ ਕੋਈ ਜੇ ਹਨਾ ਵੀ ਕੋਈ ਚੈੱਕ ਪਾਸ ਕਰਾ ਕੇ ਹਨਾ ਕੋਈ ਵੇਚਣਾ ਵੀ ਚਾਹੁੰਦਾ, ਆਪਾਂ ਚਾਹੇ ਆਪਣੇ ਤੋਂ ਲਿਖਾ ਕੇ ਲੈ ਲੈਣ, ਜਿੱਦਾਂ ਮਰਜ਼ੀ, ਆਪਾਂ ਫੇਰ ਵੀ ਵੱਛੀ 65,000 ਦੀ ਰੱਖ ਲਾਂਗੇ ਬੰਚ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਕੋਈ ਮੈਨੂੰ 3 ਮਹੀਨਿਆਂ ਦੀ ਚੈੱਕ ਕਰਾ ਕੇ ਦੇ ਦੇਵੇ, ਦੁੱਧ ਭਾਵੇਂ 10 ਕਿਲੋ ਹੋਵੇ ਚਾਹੇ 5 ਕਿਲੋ ਹੋਵੇ, ਠੀਕ ਆ, ਆਪਾਂ 65,000 ਦੀ ਵੱਛੀ ਰੱਖ ਲਵਾਂਗੇ, ਠੀਕ ਆ।
ਫਿਰ ਅੱਛਾ ਅੱਛਾ, ਬਸ ਠੀਕ ਹੈ, ਠੀਕ ਹੈ ਵੀਰੇ।
ਆਪਾਂ ਵੀਡੀਓ 'ਚ ਕਹਿੰਦੇ ਆ, ਠੀਕ ਆ ਤੇ ਨਹੀਂ?
ਹੁਣ ਤੁਸੀਂ ਕਿੰਨੀ, ਠੀਕ ਹੈ, ਤੁਸੀਂ ਵੀਰੇ ਹੁਣ ਕਿੰਨੀ ਡਿਮਾਂਡ ਕਰਦੇ ਹੋ ਇਹਦੀ?
ਡਿਮਾਂਡ ਵੀਰੇ ਆਪਾਂ ਬੰਚ ਆਪਣਾ ਮੁੱਲ ਜਾਇਜ਼ ਹੀ ਆ, ਤੈਨੂੰ ਪਤਾ ਹੀ ਆ, ਆਪਾਂ ਚਾਹੇ ਘਰ ਵਾਲਾ ਲੈ ਚਾਹੇ ਵਪਾਰੀ ਲੈ ਚਾਹੇ ਵੇਚ ਵੀ ਸਕੇ ਅਗਲਾ, ਠੀਕ ਆ।
ਠੀਕ ਹੈ, ਠੀਕ ਹੈ ਵੀਰੇ, ਬਸ ਠੀਕ ਹੈ ਵੀਰੇ।
ਆਪਾਂ 50,000 ਰੁਪਇਆ ਲੈਣਾ ਇਹਦਾ ਵਹਿੜੀ ਦਾ
ਦੁੱਧ ਹੈਗਾ 15 ਕਿਲੋ ਦੋ ਟਾਈਮ ਚਾਰ ਟਾਈਮ?
ਵੀਰੇ। ਆਪਣੀ ਦੋ ਟਾਈਮ ਅਗਲਾ ਚੋ ਕੇ ਲੈ ਕੇ ਜਾਵੇ, ਇੱਥੇ ਰਹਿਣ ਦਾ ਵੀ ਮਿਲੂਗਾ, ਖਾਣ ਨੂੰ ਵੀ ਰੋਟੀ ਮਿਲੂਗੀ ਨਾ, ਸਭ ਕੁਝ ਮਿਲੂਗਾ, ਗੱਡੀ ਵੀ ਮਿਲੂਗੀ, ਜਾਣਾ ਕੋਈ ਲੈ ਕੇ ਜਾਣਾ ਚਾਹੂ ਵੀਰ ਹਨਾ,
ਬਸ ਠੀਕ ਹੈ, ਠੀਕ ਹੈ, ਠੀਕ ਹੈ, ਬਸ ਠੀਕ ਹੈ। ਬਾਈ ਕਹਿੰਦਾ ਆਪਣੀ ਦੋ ਟਾਈਮ ਚਾਰ ਟਾਈਮ ਦੁੱਧ ਦੀ ਤਸੱਲੀ ਕਰਕੇ ਲੈ ਕੇ ਜਾਓ।
ਤਸੱਲੀ ਕਰਕੇ ਲੈ ਕੇ ਜਾਵੇ ਵੀਰੇ ਕੋਈ ਆਪਣੀ, ਠੀਕ ਆ ਤੇ ਨਹੀਂ?
ਹਾਂਜੀ ਹਾਂਜੀ ਵੀਰੇ, ਇੱਕ ਵਾਰ ਇਹ ਵੀ ਬਾਹਰ ਕੱਢ ਲਓ।
ਚਵਾਈ ਦੀ ਓਕੇ ਆ, ਕੋਈ ਭੂਰ ਛਿੱਟਾ ਨਹੀਂ ਹੈਗਾ, ਠੀਕ ਆ।
ਠੀਕ ਹੈ, ਠੀਕ ਹੈ ਵੀਰੇ। ਵੀਰੇ ਇਹ ਵੀ ਬਾਹਰ ਕੱਢ ਲਓ ਇੱਕ ਵਾਰੀ।
ਇਹ ਖਾਂਦੀਆਂ ਹੀ ਰਾਤ ਆਈਆਂ ਬੰਚ, ਥੋੜਾ ਡਰਦੀਆਂ ਪਈਆਂ।
ਹਾਂਜੀ ਹਾਂਜੀ, ਫੇਸ ਬਿਊਟੀ ਚੈੱਕ ਕਰੋ ਇੱਕ ਵਾਰੀ। ਇਹ HF breed 'ਚ ਪੈਂਦੀ ਹੈਗੀ ਹੈ। ਕੱਦ ਵਜਨ ਇਹਦਾ ਪੂਰਾ ਵੱਡਾ ਹੈਗਾ,
ਪਿਓਰ ਬਰੀਡ ਵਾਲੀ ਬੱਚੀ ਆ, ਜਿੱਦਾਂ ਮਰਜ਼ੀ ਕੋਈ ਬਰੀਡ ਤਿਆਰ ਕਰ ਸਕਦਾ ਬੰਚ।
ਕੱਦ ਵਜਨ ਇਹਦਾ ਫੁੱਲ ਹੈਗਾ। ਇੱਕ ਵਾਰ ਅਡਰ ਕੁਆਲਿਟੀ ਚੈੱਕ ਕਰੋ। ਬਾਈ ਕਹਿੰਦਾ 15-16 ਕਿਲੋ ਦੁੱਧ ਹੈਗਾ, 15 ਕਿਲੋ ਦੀ ਬਾਈ ਗਰੰਟੀ ਲੈਂਦਾ, ਦੋ ਟਾਈਮ ਚਾਰ ਟਾਈਮ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਚੰਗੀ ਸਾਂਭ ਸੰਭਾਲ ਤੇ ਨੇ 20 ਕਿਲੋ ਦੁੱਧ ਵੀ ਦੇ ਦੇਣਾ। ਬਾਈ ਆ ਜਾਓ ਫਿਰ ਲਾਸਟਲੀ ਗਾਂ ਤੇ ਆ ਜਾਓ।
ਆਇਓ
ਇਹਦੀ ਡਿਟੇਲ ਦੱਸੋ ਭਾਜੀ।
ਵੀਰੇ, ਦੂਏ ਸੂਏ ਵਹਿੜੀ ਸੂਈ ਆ, ਸੂਈ ਨੂੰ ਇਹਨੂੰ 1 ਮਹੀਨਾ 10 ਦਿਨ ਹੋ ਗਏ ਵਹਿੜੀ ਸੂਈ ਨੂੰ। ਇਹ ਆਪਾਂ ਬਾਹਰੋਂ ਲਈ, ਆਪਾਂ ਰਿਸ਼ਤੇਦਾਰੀ ਚੋਂ ਆਪਣੀ ਚੋਂ ਵਹਿੜੀ ਲਈ ਹੋਈ ਆ ਇਹ, ਠੀਕ ਹੈ ਜੀ ਪੰਚ ਵੀਰੇ।
ਠੀਕ ਹੈ, ਠੀਕ ਹੈ ਵੀਰੇ। ਅੱਛਾ ਅੱਛਾ ਵੀਰੇ, ਠੀਕ ਹੈ, ਠੀਕ ਹੈ।
ਦੁੱਧ ਦੇ ਥੱਲੇ ਵੀ ਇਸ ਟਾਈਮ 15 ਤੋਂ ਪਲੱਸ, ਯਾਨੀ ਕਿ 15 ਲੀਟਰ ਮੰਨ ਕੇ ਅਗਲਾ ਖੁੱਲਾ ਲੈ ਜਾਵੇ, ਠੀਕ ਹੈ ਜੀ।
ਅੱਛਾ, 15 ਕਿਲੋ ਹੈਗਾ ਦੁੱਧ ਭਾਜੀ।
ਪੂਰਾ ਵੀਰੇ ਦੋ ਟਾਈਮ ਚੋ ਕੇ ਲੈ ਕੇ ਜਾਵੇ, ਠੀਕ ਆ,
ਆਰਡਰ ਕੁਆਲਿਟੀ ਚੈੱਕ ਕਰੋ ਇੱਕ ਵਾਰੀ। ਥਣ ਥੁਣ ਵੀ ਪੂਰਾ ਗੈਪ ਤੇ ਲੱਗਾ ਹੋਇਆ ਹੈਗਾ।
ਜਿੱਦਾਂ ਮਰਜ਼ੀ ਅਗਲਾ ਚੋਕ।
ਇਹ ਵੀ ਭਾਜੀ ਕ੍ਰੋਸ ਚ ਪੈਂਦੀ ਹੈ, sahiwal ਕ੍ਰੋਸ ਚ ਪੈਂਦੀ ਹੈ ਨਾ ਜੀ।
ਕ੍ਰੋਸ ਬਰੀਡ ਗਾਂ ਵੀਰੇ ਇਹ। ਇਹਦੇ ਮੈਂ ਖਰਾ ਦੁੱਧ ਆ ਵੀਰੇ, ਮੈਂ ਤੁਹਾਨੂੰ ਵਾਰ-ਵਾਰ ਬੇਨਤੀ ਕਰ ਰਿਹਾ, ਅਗਲਾ 2 ਟਾਈਮ 3 ਟਾਈਮ 4 ਟਾਈਮ ਤਸੱਲੀ ਕਰਕੇ ਲੈ ਕੇ ਜਾਵੇ।
ਦੁੱਧ ਭਾਈ 15 ਕਿਲੋ ਹੈਗਾ ਇਸਕੋ। ਬਸ ਬਸ ਠੀਕ ਹੈ,
ਜੇ ਕੋਈ ਆਨਲਾਈਨ ਵੀ ਮੰਗਾਉਂਦਾ ਅਗਲੇ ਦੇ ਘਰ ਦੀ ਆਪਣੀ 2 ਦਿਨ ਦੀ ਗਾਰੰਟੀ ਆ, ਠੀਕ ਆ।
ਬਸ ਠੀਕ ਹੈ, ਠੀਕ ਹੈ ਵੀਰੇ, ਬਸ ਠੀਕ ਹੈ ਵੀਰੇ।
ਮੁੜ ਕੇ ਅਗਲਾ ਕੁਛ ਪਾਵੇ ਨਾ, ਦੁੱਧ ਨਾ ਕੱਢੇ ਵੀਰੇ, ਫੇਰ ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਠੀਕ ਆ ਨਹੀਂ?
ਉਹ ਤਾਂ ਹੈ ਭਾਜੀ, ਉਹ ਤਾਂ ਹੈ। ਇੱਕ ਵਾਰ ਭਾਈ ਬਾਹਰ ਕੱਢ ਲਓ ਵੀ।
ਇਹ ਤੁਸੀਂ ਦੇਖੋ ਵੀ ਕ੍ਰੋਸ ਬਰੀਡ ਚ ਪੈਂਦੀ ਹੈਗਾ।
ਠੰਡੀ ਠੁੰਡੀ ਬੋ ਆ ਬੰਸ਼।
ਅਡਰ ਕੁਆਲਿਟੀ ਇੱਕ ਵਾਰ ਨੇੜਿਓਂ ਚੈੱਕ ਕਰੋ। ਥਣ ਥੁਣ ਵੀ ਕੱਲਾ ਕੱਲਾ ਲੱਗਾ। ਬਾਈ ਕਹਿੰਦਾ 15 ਕਿਲੋ ਹੈਗਾ ਇਸ ਟਾਈਮ ਦੁੱਧ ਅਵੇਲੇਬਲ। ਦੋ ਟਾਈਮ ਚਾਰ ਟਾਈਮ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਮੋੜ ਲਓ ਭਾਈ, ਮੋੜ ਲਓ। ਠੰਡੀ ਆ ਉਹਦਾ ਪੂਰੀ ਭਾਜੀ?
ਪੂਰੀ ਵੀਰੇ, ਰੱਸੀ ਪਾ ਚਾਹੇ ਨਾ ਪਾ, ਰੱਸੀ ਨਹੀਂ ਪਾ ਕੇ ਚੋਣੀ ਪੈਂਦੀ।
ਬਸ ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਹੋਰ ਦੱਸ ਬੰਸ਼। ਜਿੱਦਾਂ ਮਰਜ਼ੀ ਚੋਈ ਚੱਲੇ ਅਗਲਾ। ਤੈਨੂੰ ਆਪਾਂ ਦੱਸਤੀ ਨਾ ਬੰਸ਼ ਗੱਲ ਵੀ ਅਗਲਾ ਜਿਹੜਾ ਕੋਈ ਦੂਰੋਂ ਆਉਂਦਾ ਨਾ ਮੇਰਾ ਭਰਾ, ਉਹਨੂੰ ਰਹਿਣ ਨੂੰ ਵੀ ਇੱਥੇ ਜਗ੍ਹਾ ਮਿਲੂਗੀ ਤੇ ਰੋਟੀ ਵੀ ਮਿਲੂਗੀ ਖਾਣ ਨੂੰ ਹਨਾ, ਚਾਹੇ 2 ਦਿਨ ਰਵੇ ਚਾਹੇ 3 ਦਿਨ ਰਵੇ, ਜਦੋਂ ਤਸੱਲੀ ਹੋਊਗੀ ਅਗਲੇ ਦਾ ਉਦੋਂ ਲੈ ਜਾਵੇ ਗਾਵਾਂ, ਠੀਕ ਆ।
ਹਾਂਜੀ ਹਾਂਜੀ, ਬਸ ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਬਸ ਠੀਕ ਹੈ ਵੀਰੇ। ਕਿੰਨਵੇਂ ਸੂਏ ਸੂਈ ਹੋਈ ਆ ਉਹਦਾ?
ਸੂਏ ਵੀਰੇ ਦੂਏ ਸੂਏ ਕਹਿ ਨੂੰ ਤੀਜਾ ਕਹਿ ਲਓ, ਠੀਕ ਆ।
ਬਸ ਠੀਕ ਹੈ।
ਠੰਡੀ ਠੁੰਡੀ ਬਹੁਤ ਆ, ਦੇਖ ਬੰਚ ਨੇੜਿਓਂ ਦਿਖਾ ਦੇ ਬੰਚ ਥਾਨ ਇੱਕ ਵਾਰ।
ਆਹ ਦੇਖੋ, ਆਹ ਦੇਖੋ ਇੱਕ ਵਾਰੀ ਤੁਸੀਂ, ਕੱਲਾ ਕੱਲਾ ਥਣ ਲੱਗਾ ਹੋਇਆ ਪੂਰੇ ਗੈਪ 'ਚ।
ਆ ਦੇਖ ਪੂਰਾ ਮੋਟਾ ਥਣ ਆ ਮੁੱਠੀ ਵਾਲਾ, ਕੋਈ ਛੋਟਾ ਥਾਨ ਨਾ ਮੰਨ ਕੇ ਆਵੇ, ਠੀਕ ਆ ਜੀ।
ਬਸ ਠੀਕ ਹੈ ਵੀਰੇ। ਇਹਦੀ ਜਾਇਜ਼ ਜੀ ਡਿਮਾਂਡ?
ਬੰਚ ਵੀਰੇ ਇਹਦੀ ਜਾਇਜ਼ ਜੀ ਡਿਮਾਂਡ ਆਪਾਂ ਜੈਸੀਆਂ ਨੋ ਹੀ 47,000 ਦੀ ਵਹਿੜੀ ਦੇਣੀ ਆ, ਇਹ ਵਿੱਚ ਛੋਟ ਛੱਪਾਈ ਕਰਾਂਗੇ, ਠੀਕ ਆ ਜੀ।
ਬਸ ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਆਪਣੇ ਮੁੱਲ ਜ਼ਿਆਦਾ ਨਹੀਂ ਹੁੰਦੇ ਹਨਾ, ਠੀਕ ਆ।
ਹਾਂਜੀ ਹਾਂਜੀ,
ਧੰਨਵਾਦ ਉਹ ਲੋਕਾਂ ਦਾ ਨਾ, ਬਾਈਆਂ ਦਾ ਜਿਹੜੇ ਇੰਨਾ ਆਪਾਂ ਨੂੰ ਪਿਆਰ ਕਰਦੇ, ਬਹੁਤ ਫੋਨ ਆਉਂਦੇ, ਠੀਕ ਆ ਜੀ।
ਬਸ ਵੀਰੇ ਮੁੱਲ ਜਾਇਜ਼ ਹੁੰਦੇ ਆ ਫਿਰ ਤਾਈ ਮਾਲ ਵਿਕਦਾ ਹੈਗਾ।
ਕਿਉਂਕਿ ਆਪਣੇ ਤੋਂ ਕਈ ਵੀਰਾਂ ਦੇ ਨਾ ਪਿੱਛੇ ਜੀ ਫੋਨ ਆਏ ਸੀ, ਆਪਣੇ ਤੋਂ ਮਾਲ ਦੇ ਨਹੀਂ ਹੋਇਆ ਨਾ, ਛੋਟ ਆ ਗਈ ਸੀ ਵਿੱਚ ਜੀ ਹਨਾ।
ਹਾਂਜੀ ਹਾਂਜੀ,
ਹੁਣ ਪ੍ਰੋਪਰ ਹੀ ਮਾਲ ਮਿਲੂਗਾ, 4 ਲਵੇ 5 ਲਵੇ ਕੋਈ ਮਿਲੇ ਜਾਣਗੀਆਂ ਵੀਰੇ, ਠੀਕ ਹੈ ਜੀ।
ਬਸ ਠੀਕ ਹੈ, ਠੀਕ ਹੈ ਵੀਰੇ, ਠੀਕ ਆ।
ਹਾਂ
ਆ ਤੁਸੀਂ ਚਾਰੋਂ ਨਗ ਇੱਕ ਵਾਰ ਦੇਖੋ, ਚਾਰਾਂ ਦੀ ਅਡਰ ਕੁਆਲਿਟੀ ਪੂਰੀ ਟੌਪ ਦੀ ਹੈਗੀ ਆ।
ਇਹ ਤਾਂ ਤੋਹਫਾ ਹੀ ਬੰਚ, ਮੈਂ ਆਪਾਂ ਇਹ ਮੇਰੇ ਤੋਂ ਵੀਡੀਓ ਚ ਅਗਲਾ ਮੇਰੇ ਕੋਲ ਲੈ ਕੇ ਵੀ ਆ ਜਾਵੇ ਹਨਾ, ਆਪਾਂ 65,000 ਦੇ ਵਿੱਚ ਹੀ ਰੱਖਾਂਗੇ, ਚੈੱਕ ਪਾਸ ਅਗਲਾ ਕਰਾ ਕੇ ਦੇ ਦੇਵੇ ਆਪਾਂ ਨੂੰ ਕੋਈ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ, ਬਸ ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਇਹਨੇ ਦੁੱਧ ਬਹੁਤ ਦਿੱਤਾ ਹੋਇਆ ਬੰਚ, 27 28 ਲੀਟਰ ਤੱਕ ਦੁੱਧ ਦਿੱਤਾ ਹੋਇਆ ਇਹਨੇ ਵਹਿੜੀ ਨੇ।
ਹਾਂਜੀ ਹਾਂਜੀ ਵੀਰੇ, ਬਰੀਡ ਕੁਆਲਿਟੀ ਪੂਰੀ ਹੈਗੀ ਆ। ਬਸ ਠੀਕ ਹੈ, ਠੀਕ ਹੈ ਵੀਰੇ।
ਹੁਣ ਸਾਂਭੀ ਨਹੀਂ ਗਈ, ਇਹਨੇ ਕੋਈ ਨਵਾ ਨਹੀਂ ਹੋਈਆਂ, ਰਾਤ ਆਈਆਂ, ਠੀਕ ਆ, ਤਾਂ ਇਦਾਂ ਦੀਆਂ ਹੋਈਆਂ, ਨਹੀਂ ਤਾਂ ਚਿੱਟੀ ਕਬੂਤਰੀ ਨਿਕਲ ਜਾਣੀ ਸੀ ਬੰਚ ਇਹ, ਠੀਕ ਆ ਕਿ ਨਹੀਂ।
ਹਾਂਜੀ ਹਾਂਜੀ, ਬਸ ਬਸ, ਨਹੀਂ ਨਹੀਂ, ਉਹ ਤਾਂ ਬਾਈ ਕੋਲ ਚਾਰ ਗਾਈਆਂ ਨੇ, ਚਾਰਾਂ ਦੀ ਕੁਆਲਿਟੀ ਪੂਰੀ ਟੌਪ ਦੀ ਆ। ਜਿਸ ਕਿਸੇ ਭਰਾ ਨੂੰ ਕੋਈ ਵੀ ਗਾਂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।